ਅੰਮ੍ਰਿਤਸਰ ਦੇ ਕੱਲ ਦੇਰ ਰਾਤ ਜੰਡਿਆਲਾ ਦੇ ਘਰ ਮੋਰਚੇ ਦੇ ਪੰਜਾਬ ਪ੍ਰਧਾਨ ਬਲਵਿੰਦਰ ਸਿੰਘ ਨੂੰ ਅਣਪਛਾਤਿਆਂ ਦੇ ਵੱਲੋਂ ਗੋਲੀ ਮਾਰ ਦਿੱਤੀ ਗਈ ਸੀ, ਜਿਸ ਨੂੰ ਦੇਰ ਰਾਤ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿਸ ਨੂੰ ਲੈ ਕੇ ਭਾਜਪਾ ਆਗੂ ਡਾਕਟਰ ਰਾਜਕੁਮਾਰ ਵੇਰਕਾ ਬਲਵਿੰਦਰ ਸਿੰਘ ਗਿੱਲ ਦਾ ਹਾਲ ਜਾਣਨ ਦੇ ਲਈ ਹਸਪਤਾਲ ਪੁੱਜੇ ਨੇ, ਜਿੱਥੇ ਡਾਕਟਰ ਰਾਜਕੁਮਾਰ ਵੇਰਕਾ ਨੇ ਬਲਵਿੰਦਰ ਸਿੰਘ ਗਿੱਲ ਦਾ ਹਾਲਚਾਲ ਜਾਣਿਆ ਅਤੇ ਉਹਨਾਂ ਦੇ ਜਲਦੀ ਤੰਦਰੁਸਤ ਹੋਣ ਦੀ ਵਾਹਿਗੁਰੂ ਦੇ ਕੋਲ ਕਾਮਨਾ ਕੀਤੀ ਹੈ। ਡਾਕਟਰ ਰਾਜਕੁਮਾਰ ਵੇਰਕਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸ਼ਰੇਆਮ ਗੋਲੀਆਂ ਵੀ ਚੱਲ ਰਹੀਆਂ ਨੇ ਤੇ ਡਕੈਤੀਆਂ ਵੀ ਹੋ ਰਹੀਆਂ ਨੇ ਅਤੇ ਲੁੱਟਾਂ ਖੋਹਾਂ ਤੇ ਚੋਰੀਆਂ ਵੀ ਕੀਤੀਆਂ ਜਾ ਰਹੀਆਂ ਨੇ ਅਤੇ ਨਸ਼ਾ ਵੀ ਵਿਕ ਰਿਹਾ, ਪਰ ਸਰਕਾਰ ਦੀ ਕਾਰਗੁਜ਼ਾਰੀ ਬਿਲਕੁਲ ਫੇਲ ਸਾਬਿਤ ਹੋ ਰਹੀ ਹੈ। ਇਸ ਦੇ ਨਾਲ ਹੀ doctor verka ਨੇ ਕਿਹਾ ਕਿ ਇਸ ਸਰਕਾਰ ਦਾ ਵਾਜਾ ਵੱਜ ਗਿਆ ਹੈ ਤੇ ਹੁਣ ਇਸ ਸਰਕਾਰ ਦਾ ਭੋਗ ਪੈਣ ਵਾਲਾ ਹੈ। ਇਸ ਦੇ ਨਾਲ ਉਹਨਾਂ ਨੇ ਹੋਰ ਕੀ ਕੁਝ ਕਿਹਾ, ਜ਼ਰਾ ਤੁਸੀਂ ਵੀ ਸੁਣੋ।
ਜੀ ਦੇ ਨਾਲ ਜਿਹੜਾ ਇਨਸੀਡੈਂਟ ਹੋਇਆ, ਉਹਦੀ ਜਾਣਕਾਰੀ ਮਿਲਣ ਤੋਂ ਬਾਅਦ ਅਸੀਂ ਸਭ ਲੋਕ ਉਹਨਾਂ ਦਾ ਹਾਲਚਾਲ ਪੁੱਛਣ ਆਏ ਹਾਂ ਔਰ ਅੰਮ੍ਰਿਤਸਰ ਦੇ ਸਾਰੇ ਕਾਰਜਕਰਤਾ ਪਹਿਲਾਂ ਆਏ ਸੀ, ਉਸ ਤੋਂ ਬਾਅਦ ਅਟਵਾਲ ਸਾਹਿਬ ਇੱਥੇ ਆਏ ਨੇ ਔਰ ਮੈਂ, ਸੁਭਾਸ਼ ਜੀ, ਬੱਗਾ ਜੀ ਔਰ ਸਾਡੇ ਜਨਰਲ ਸੈਕਟਰੀ, ਸਾਡੀ ਪਾਰਟੀ ਦੇ ਦੋਨਾਂ ਜ਼ਿਲ੍ਹਿਆਂ ਦੇ ਅਧਿਅਕਸ਼ ਔਰ ਪੂਰਾ ਪਾਰਟੀ ਪਰਿਵਾਰ ਦੇ ਨਾਲ ਇਸ ਸਮੇਂ ਚਟਾਨ ਦੀ ਤਰ੍ਹਾਂ ਖੜੀ ਹੈ। ਸਾਡੇ ਲਈ ਵੀ ਸੁਖਦ ਗੱਲ ਇਹ ਹੈ ਕਿ ਉਹ ਖਤਰੇ ਤੋਂ ਬਾਹਰ ਹੈ ਔਰ ਈਸ਼ਵਰ ਕਰੇ ਕਿ ਉਹ ਜਲਦੀ ਸਵਸਥ ਹੋਏ ਔਰ ਇੱਦਾਂ ਦੇ ਕਾਰਜਕਰਤਾ ਜਿਹੜੇ ਦਿਨ ਰਾਤ ਪਾਰਟੀ ਦੇ ਲਈ ਲੱਗਦੇ ਨੇ, ਬੜੀ ਮੁਸ਼ਕਲ ਨਾਲ ਬਣਦੇ ਨੇ। ਔਰ ਪਰਿਵਾਰ ਨੂੰ ਵੀ ਅਸੀਂ ਇਹ ਕਿਹਾ ਕਿ ਕਿਸੇ ਪ੍ਰਕਾਰ ਦੀ ਚਿੰਤਾ ਨਹੀਂ ਹੈ ਔਰ ਪੂਰਾ ਪਾਰਟੀ ਉਹਨਾਂ ਦੇ ਨਾਲ ਖੜੀ ਹੈ ਔਰ ਹਰ ਤਰੀਕੇ ਦੇ ਨਾਲ ਖੜੀ ਹੈ। ਔਰ ਮੈਨੂੰ ਇਹ ਲੱਗਦਾ ਕਿ ਜਲਦਬਾਜ਼ੀ ਹੈ ਇਸ ਲਈ ਕੋਈ ਟਿੱਪਣੀ ਕਰਨਾ, ਇਹ ਇੰਸੀਡੈਂਟ ਦੇ ਵਿੱਚ ਕਿਉਂ ਹੋਇਆ, ਕੌਣ ਲੋਕ ਨੇ, ਜਿਹੜਾ ਮੋਟਾ ਮੋਟਾ ਲੱਗ ਰਿਹਾ ਕਿ ਦੋ ਲੋਕ ਸੀ, ਮੂੰਹ ਬੰਨੇ ਹੋਏ ਸੀ ਉਹ, ਔਰ ਜੋ ਮੈਂ ਜਾਣਕਾਰੀ ਲਈ ਹੈ ਕੋਈ ਆਪਸੀ ਰੰਜਿਸ਼ ਵਾਲਾ ਤਾਂ ਹੈ ਨਹੀਂ ਹੈ ਕੋਈ, ਜੋ ਬਲਵਿੰਦਰ ਬਿੱਲੇ ਦੇ ਸੁਭਾਅ ਤੋਂ ਮੈਨੂੰ ਲੱਗਦਾ। ਲੇਕਿਨ ਇਨਵੈਸਟੀਗੇਸ਼ਨ ਹੈ, ਪੁਲਿਸ ਦੇ ਅਫਸਰ ਐਸਐਸਪੀ ਸਾਹਿਬ ਨੇ ਵੀ ਕਿਹਾ ਕਿ ਜਿਹੜੇ ਦੋਸ਼ੀ ਹੈ ਉਹ ਬਖਸ਼ੇ ਨਹੀਂ ਜਾਣਗੇ, ਇਹ ਪੱਕਾ ਹੈਗਾ। ਲੇਕਿਨ ਚਿੰਤਾ ਦੀ ਗੱਲ ਇਹ ਹੈ ਕਿ ਪੰਜਾਬ ਦਾ ਜੋ ਮਾਹੌਲ ਬਣਦਾ ਪਿਆ ਅੱਜ, ਜਦ ਦੀ ਇਹ ਸਰਕਾਰ ਸੱਤਾ 'ਚ ਆਈ ਹੈ, ਪੰਜਾਬ 'ਚ ਜਿਹੜੇ ਅਰਾਜਕ ਤੱਤਵ ਨੇ, ਗੁੰਡਾ ਤੱਤਵ ਨੇ, ਗੈਂਗਸਟਰ ਨੇ, ਉਹਨਾਂ 'ਚ ਡਰ ਨਹੀਂ ਹੈਗਾ, ਭੈ ਨਹੀਂ ਹੈਗਾ। ਇਉਂ ਲੱਗ ਰਿਹਾ ਕਿ ਜਿੱਦਾਂ ਉਹ ਉਹਨਾਂ ਤਾਕ ਲਗਾ ਕੇ ਬੈਠੇ ਸੀ ਕਿ 8:30 ਵਜੇ ਇਹ ਜਲੰਧਰ ਤੋਂ ਆਇਆ ਤੇ ਉਹ ਆਪਣੇ ਕੋਠੇ ਪੁੱਜ ਗਿਆ ਤੇ ਅਸੀਂ ਆਪਣੀ ਕਾਰਵਾਈ ਪਾ ਸਕਦੇ ਹਾਂ। ਇਹ ਪੰਜਾਬ ਲਈ ਚਿੰਤਾ ਦਾ ਵਿਸ਼ਾ ਹੈ।
ਕੋਈ ਅਲਟੀਮੇਟਮ ਦਿੱਤਾ ਕਿ ਸਰਕਾਰ ਨੂੰ ਜਾਂ ਪੁਲਿਸ ਨੂੰ?
ਤੁਹਾਨੂੰ ਮਿਲੇ ਸੀ, ਸਮਾਂ ਦਿੱਤਾ ਉਸ
ਨਹੀਂ, ਮੈਨੂੰ ਦੇਖੋ, ਸਾਡਾ ਇੱਕ ਹੈ, ਸਾਡਾ ਮਕਸਦ ਹੰਗਾਮਾ ਖੜਾ ਕਰਨਾ ਨਹੀਂ ਹੈ। ਸਾਡਾ ਮਕਸਦ ਕਿਤੇ ਵੀ ਬੀਜੇਪੀ ਦੂਸਰਿਆਂ ਦਲਾਂ ਤੋਂ ਅਲੱਗ ਤਰ੍ਹਾਂ ਨਾਲ ਸੋਚਦੀ ਹੈ, ਹੰਗਾਮਾ ਖੜਾ ਕਰਨਾ ਮਕਸਦ ਨਹੀਂ ਹੈ। ਅਸੀਂ ਚਾਹੁੰਦੇ ਹਾਂ ਪੰਜਾਬ ਦਾ ਅਮਨ, ਪੰਜਾਬ ਦੀ ਸ਼ਾਂਤੀ, ਪੰਜਾਬ ਦੇ ਭਾਈਚਾਰੇ ਨੂੰ ਚੋਟ ਨਾ ਲੱਗੇ ਔਰ ਹਰ ਆਦਮੀ ਜਿਹੜਾ ਆਪਣੇ ਆਪ ਨੂੰ ਸੁਰੱਖਿਆ ਦੇ ਮਾਮਲੇ 'ਚ ਉਹਨੂੰ ਇਹ ਭੈ ਨਹੀਂ ਹੋਣਾ ਚਾਹੀਦਾ, ਡਰ ਨਹੀਂ ਹੋਣਾ ਚਾਹੀਦਾ, ਉਹਨੂੰ ਲੱਗਣਾ ਚਾਹੀਦਾ ਕਿ ਮੇਰੇ ਜਾਨ ਮਾਲ ਦੀ ਰਾਖੀ ਹੋ ਰਹੀ ਹੈ। ਲੇਕਿਨ ਸਾਡੀ ਨਜ਼ਰ ਤਾਂ ਰਹੇਗੀ ਰਹੇਗੀ, ਲੇਕਿਨ ਪਹਿਲੀ ਨਜ਼ਰ 'ਚ ਜੋ ਪੁਲਿਸ ਦਾ ਵਿਵਹਾਰ ਇੱਥੇ ਦਿਖਿਆ, ਠੀਕ ਹੈ, ਪੁਲਿਸ ਨੇ ਕਾਰਵਾਈ ਕੀਤੀ, ਉੱਥੇ ਗਈ ਹੈ, ਪ੍ਰਸ਼ੰਸਾ ਦਾ ਕਾਰਨ ਹੈ ਕਿ ਉਹ ਕੁਛ ਤਾਂ ਉਹਨਾਂ ਨੇ ਅੱਗੇ ਵਧੇ ਨੇ ਸਟੈਪ। ਲੇਕਿਨ ਇੱਥੇ ਲੱਗਦਾ ਹੀ ਨਹੀਂ ਸੀ ਕਿ ਜਿਸ ਤਰੀਕੇ ਨਾਲ ਕਿ ਕੋਈ ਗੋਲੀਕਾਂਡ ਹੋਇਆ ਜਾਂ ਜਿਸ ਤਰ੍ਹਾਂ ਨਾਲ ਚੌਕਸੀ ਇੱਥੇ ਚਾਹੀਦੀ ਸੀ, ਪੇਸ਼ੈਂਟ ਆਇਆ, ਪੇਸ਼ੈਂਟ ਨੂੰ ਇਕੱਲੇ ਲੈ ਕੇ ਜਾਣਾ ਪਿਆ ਪਰਿਵਾਰ ਨੂੰ, ਉਹ ਸਕੈਨਿੰਗ ਵਗੈਰਾ ਕਰਾਉਣ ਲਈ, ਉਹ ਦੁਖੀ ਦਾ। ਇਹ ਸੰਵੇਦਨਸ਼ੀਲ ਬਣਨਾ ਚਾਹੀਦਾ ਪੁਲਿਸ।
ਪ੍ਰਧਾਨ ਜੀ, ਜਿਮਨੀ ਚੋਣਾਂ ਵੀ ਆ ਰਹੀਆਂ, ਉੱਧਰੋਂ ਗਵਰਨਰ ਸਾਹਿਬ ਵੀ ਅੰਮ੍ਰਿਤਸਰ ਦੇ ਵਿੱਚ ਹੈ, ਉਹਦੇ ਦੌਰਾਨ ਇਹ ਹਾਦਸਾ ਹੋਣਾ ਉਸ ਤਰ੍ਹਾਂ ਕੋਈ।
ਅੰਮ੍ਰਿਤਸਰ ਦੇ ਵਿੱਚ ਹੈ।
ਮੈਂ ਉਹੀ ਕਹਿ ਰਿਹਾ ਨਾ ਕਿ ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਨਹੀਂ ਅੱਜ। ਡਰ ਹੁੰਦਾ ਇੱਕ ਕਾਨੂੰਨ ਦਾ ਇੱਕ ਡਰ ਹੁੰਦਾ, ਸਰਕਾਰਾਂ ਦਾ ਡਰ ਹੁੰਦਾ, ਭੈ ਹੁੰਦਾ, ਗੈਂਗਸਟਰ ਜਾਂ ਇੱਦਾਂ ਦੇ ਲੋਕ ਇੰਸੀਡੈਂਟ ਕਰਨ ਤੋਂ ਡਰਦੇ ਨੇ। ਲੇਕਿਨ ਅੱਜ ਖੁੱਲ੍ਹੀ ਛੂਟ ਹੈ। ਉਹ ਇਹ ਇੰਸੀਡੈਂਟ ਹੋਇਆ, ਇਸ ਤੋਂ ਪਹਿਲਾਂ ਇੱਕ ਸਾਲ 'ਚ ਕਿੰਨੇ ਇੰਸੀਡੈਂਟ ਹੋਏ ਆ। ਇੱਥੇ ਇਹ ਹਾਲ ਹੈ ਕਿ ਗ੍ਰੰਥੀ ਦੀ ਲੱਤ ਵੱਢੀ ਜਾਂਦੀ ਹੈ, ਲੱਤ ਚੁੱਕ ਕੇ ਲੈ ਜਾਂਦੇ ਨੇ। ਇਹਦੇ ਤੋਂ ਹੀ ਪਤਾ ਲੱਗ ਸਕਦਾ ਕਿ ਪੰਜਾਬ 'ਚ ਕਾਨੂੰਨ ਦਾ ਰਾਜ ਨਹੀਂ ਹੈ, ਜੰਗਲ ਰਾਜ ਹੈ।
tejchannel ਦੇ ਲਈ ਅੰਮ੍ਰਿਤਸਰ ਤੋਂ ਗੌਰਵ ਕੁਮਾਰ ਦੀ ਰਿਪੋਰਟ।